ਗੁਰੂ ਪਿਆਰਿਓ, ਅੱਜ ਸਾਵਨ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਰਾਂ ਮਾਹ ਦੀ ਬਾਣੀ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਅੰਕਿਤ ਕੀਤੀ ਹੈ, ਕਿਉਂਕਿ ਹਰ ਮਹੀਨੇ ਮੌਸਮ ਬਦਲ ਜਾਂਦਾ ਹੈ, ਸਮੇਂ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਮੌਸਮ ਦੀ ਤਬਦੀਲੀ ਦੇ ਨਾਲ, ਮੌਸਮ ਦੇ ਬਦਲਣ ਕਰਕੇ ਅਸੀਂ ਜੋ ਸਾਡੇ ਸਰੀਰ 'ਤੇ ਪ੍ਰਭਾਵ ਪੈਂਦਾ ਹੈ ਮੌਸਮ ਦਾ, ਤੇ ਉਸ ਮਹੀਨੇ ਨੂੰ ਅਸੀਂ ਕਿਸ ਤਰ੍ਹਾਂ ਬਤੀਤ ਕਰਨਾ ਹੈ। ਸਤਿਗੁਰਾਂ ਨੇ ਹਰ ਇੱਕ ਮਹੀਨੇ ਦਾ ਵੱਖਰੇ ਵੱਖਰੇ ਸੰਦੇਸ਼ ਦਿੱਤਾ। ਅੱਜ ਦੇ ਮਹੀਨੇ ਦਾ ਸਤਿਗੁਰ ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਸ਼ਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਰਨ ਤ੍ਰਿਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਆਪਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਾਵਣ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਸਾਨੂੰ ਸਾਰਿਆਂ ਨੂੰ ਕਹਿੰਦੇ ਹਨ ਕਿ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਇਸਤਰੀਆਂ ਹਾਂ। ਉਹ ਸਾਡਾ ਮਾਲਕ, ਸਾਡਾ ਖਸਮ ਇੱਕ ਹੈ ਸਾਰੇ ਸੰਸਾਰ ਦਾ, ਬਾਕੀ ਸਾਰਾ ਸੰਸਾਰ ਜੀਵ ਰੂਪੀ ਇਸਤਰੀ ਹੈ ਤੇ ਪਰਮੇਸ਼ਰ ਸਾਡਾ ਖਸਮ ਹੈ, ਸਾਡਾ ਮਾਲਕ ਹੈ। ਤੇ ਸਤਿਗੁਰੂ ਸਾਵਣ ਦੇ ਮਹੀਨੇ ਦੇ ਵਿੱਚ ਕਹਿੰਦੇ ਨੇ, ਜਿਸ ਤਰ੍ਹਾਂ ਕਿ ਸਾਉਣ ਦਾ ਮਹੀਨਾ ਚੜ੍ਹਿਆ, ਇਸ ਮਹੀਨੇ ਦੇ ਵਿੱਚ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਘਾਹ ਦੀ ਤਿੜ ਤੋਂ ਲੈ ਕੇ ਵੱਡੇ ਦਰਖਤਾਂ ਤੱਕ ਸਾਰੇ ਹਰੇ ਭਰੇ ਹੋ ਜਾਂਦੇ ਹਨ। ਤੇ ਉਸ ਹਰਿਆਵਲੀ ਦੇ ਨਾਲ, ਉਸ ਹਰੇ ਭਰੇ ਵਨਸਪਤੀ ਦੇ ਨਾਲ ਸਾਨੂੰ ਜੀਵ ਰੂਪੀ ਇਸਤਰੀਆਂ ਨੂੰ ਸਤਿਗੁਰੂ ਸਮਾਨਤਾ ਦਿੰਦੇ ਹਨ ਕਿ ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਪਰਮਾਤਮਾ ਦੇ ਨਾਲ ਪੈ ਗਿਆ ਹੈ, ਜਿਹੜੇ ਪ੍ਰਭੂ ਦੇ ਚਰਨਾਂ ਦੇ ਨਾਲ ਜੁੜੇ ਹਨ, ਉਹ ਕਾਮਨ, ਉਹ ਇਸਤਰੀਆਂ ਇਸ ਤਰ੍ਹਾਂ ਹਰੀਆਂ ਭਰੀਆਂ ਹੋ ਜਾਣਗੀਆਂ, ਇਸ ਤਰ੍ਹਾਂ ਉਹਨਾਂ ਦਾ ਹਿਰਦਾ ਖਿੜੇਗਾ ਜਿਸ ਤਰ੍ਹਾਂ ਕਿ ਚਾਰ ਚੁਫੇਰੇ ਹਰਿਆਲੀ ਛਾਈ ਪਈ ਹੈ ਸਾਉਣ ਦੇ ਮਹੀਨੇ ਦੇ ਵਿੱਚ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪਿਆਰ ਚਰਨਾਂ ਕਮਲਾਂ ਦੇ ਨਾਲ ਪੈ ਗਿਆ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਉਹਨਾਂ ਦਾ ਮਨ, ਉਹਨਾਂ ਦਾ ਤਨ ਇੱਕੋ ਸੱਚੇ ਨਾਮ ਦੇ ਵਿੱਚ ਰੰਗਿਆ ਜਾਏਗਾ ਤੇ ਉਹ ਇੱਕੋ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਹੀ ਆਧਾਰ ਬਣਾਉਣਗੇ, ਨਾਮ ਦਾ ਹੀ ਆਸਰਾ ਤੱਕਣਗੇ, ਨਾਮ ਨੂੰ ਆਪਣੇ ਜੀਵਨ ਦੀ ਟੇਕ ਬਣਾਉਣਗੇ। ਜਿਨ੍ਹਾਂ ਦਾ ਮਨ ਅਤੇ ਤਨ ਉਸ ਸੱਚੇ ਰੰਗ ਦੇ ਵਿੱਚ ਰੰਗਿਆ ਗਿਆ ਤੇ ਉਹਨਾਂ ਦਾ ਮਨ ਇਸ ਤਰ੍ਹਾਂ ਹੋ ਜਾਏਗਾ, ਇਸ ਤਰ੍ਹਾਂ ਰੰਗਿਆ ਜਾਏਗਾ ਜਿਸ ਤਰ੍ਹਾਂ ਚਾਰ ਚੁਫੇਰੇ ਹਰੋਂ ਹਰਿਆਲੀ ਹੋ ਗਈ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਵਿਖਿਆ ਕਹਿੰਦੇ ਜ਼ਹਿਰ ਨੂੰ, ਰੰਗ ਕੁੜਾਵਾ, ਕੂੜ ਕਹਿੰਦੇ ਝੂਠ ਨੂੰ, ਝੂਠਾ ਰੰਗ, ਮਾਇਆ ਦਾ ਜੋ ਝੂਠਾ ਰੰਗ ਹਨ, ਜੋ ਮਾਇਆ ਦੇ ਰੰਗ ਹਨ, ਜੋ ਸੰਸਾਰ ਦੇ ਰੰਗ ਹਨ, ਉਹਨਾਂ ਵਾਸਤੇ ਉਹ ਰੰਗ ਫਿੱਕੇ ਪੈ ਜਾਣਗੇ, ਕਿਉਂਕਿ ਜਿਹਨੂੰ ਨਾਮ ਦਾ ਰੰਗ ਚੜ੍ਹ ਜਾਏ ਉਹਨੂੰ ਫਿਰ ਦੂਸਰਾ ਰੰਗ ਚੰਗਾ ਨਹੀਂ ਲੱਗਦਾ। ਸੰਸਾਰ ਦੇ ਰੰਗ ਉਹਦੇ ਵਾਸਤੇ ਫਿੱਕੇ ਹਨ, ਝੂਠੇ ਹਨ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ, ਉਹਨੂੰ ਸਾਰੇ ਰੰਗ ਸਵਾਹ ਵਰਗੇ ਲੱਗਦੇ ਹਨ ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਉਹਨੂੰ ਹੋਰ ਦੂਸਰਾ ਰੰਗ ਚੰਗਾ ਨਹੀਂ ਲੱਗਦਾ। ਸਤਿਗੁਰ ਕਹਿੰਦੇ ਨੇ ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਜਿਸ ਤਰ੍ਹਾਂ ਕਿ ਆਪ ਗੁਰੂ ਦੀ ਗੋਦੀ ਦੇ ਵਿੱਚ ਬੈਠੇ ਹੋ, ਉਹ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਦੇ ਹੋਏ ਸਤਿਗੁਰ ਕਹਿੰਦੇ ਨੇ ਉਹ ਸਾਧੂ ਸਾਨੂੰ ਸਾਰੇ ਜੀਵਾਂ ਨੂੰ ਸਤਿਗੁਰੂ ਸਾਧੂ ਕਹਿ ਰਹੇ ਨੇ, ਸੰਗਤ ਦੇ ਰੂਪ ਦੇ ਵਿੱਚ ਆਪ ਸਾਰੇ ਬੈਠੇ ਹੋ ਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਕੰਨਾਂ ਦੇ ਰਾਹੀਂ ਆਪਣੇ ਹਿਰਦੇ ਤੱਕ ਪਹੁੰਚਾ ਰਹੇ ਹੋ। ਸਤਿਗੁਰ ਕਹਿੰਦੇ ਨੇ ਇਸ ਤਰ੍ਹਾਂ ਸਾਧੂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਰੂਪੀ ਬੂੰਦ ਨੂੰ ਪੀਂਦੇ ਹਨ। ਜਿਸ ਤਰ੍ਹਾਂ ਕਿ ਸਵਾਂਤੀ ਬੂੰਦ ਆਕਾਸ਼ ਦੇ ਵਿੱਚੋਂ ਡਿੱਗਦੀ ਹੈ ਬਾਰਿਸ਼ ਦੇ ਵਿੱਚ, ਜੇ ਸਿੱਪੀ ਦੇ ਮੂੰਹ 'ਚ ਪੈ ਜਾਏ ਤੇ ਮੋਤੀ ਬਣ ਜਾਂਦਾ ਹੈ, ਜੇ ਕੇਲੇ ਤੇ ਪੈ ਜਾਏ ਕਪੂਰ ਬਣ ਜਾਂਦਾ ਹੈ, ਜੇ ਬਬੀਏ ਦੇ ਸਿਰ ਤੇ ਪੈ ਜਾਏ, ਉਹਦੇ ਮੁਖ 'ਤੇ ਪੈ ਜਾਵੇ, ਉਹਨੂੰ ਕਈ ਕਈ ਮਹੀਨੇ ਪਿਆਸ ਨਹੀਂ ਲੱਗਦੀ। ਜੇ ਧਰਤੀ ਤੇ ਪੈ ਜਾਏ ਤੇ ਬੇਕਾਰ ਹੈ। ਜੇ ਜਨਮਾਂ ਦਾ ਕੋਹੜੀ ਹੋਏ, ਕੋਹੜੀ ਤੇ ਪੈ ਜੇ, ਉਹ ਤੰਦਰੁਸਤ ਹੋ ਜਾਂਦਾ ਹੈ। ਉਹ ਬੂੰਦ ਬਾਰਿਸ਼ ਦੇ ਵਿੱਚ ਸਵਾਂਤੀ ਬੂੰਦ ਜਿਹਨੂੰ ਕਿਹਾ ਜਾਂਦਾ ਹੈ, ਸਤਿਗੁਰ ਕਹਿੰਦੇ ਨੇ ਉਹ ਬੂੰਦ ਅੰਮ੍ਰਿਤ ਰੂਪੀ ਬੂੰਦ ਨਾਮ ਪਰਮੇਸ਼ਰ ਦਾ ਵੀ ਐਸਾ ਹੈ। ਤੇ ਸਾਧੂ ਲੋਕ ਸੰਗਤ ਦੇ ਸੰਗਤ ਦੇ ਰੂਪ ਦੇ ਵਿੱਚ ਆਪ ਜਿਸ ਤਰ੍ਹਾਂ ਬੈਠੇ ਹੋ, ਇਹ ਮਿਲ ਮਿਲ ਬੈਠ ਕੇ ਉਸ ਬੂੰਦ ਨੂੰ ਪੀਂਦੇ ਹਨ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਵਨ ਤ੍ਰਿਣ ਪ੍ਰਭ ਸੰਗ ਮੌਲਿਆ। ਵਨ ਤ੍ਰਿਣ ਵਨਸਪਤੀ, ਸਾਰੀ ਵਨਸਪਤੀ ਇੱਕ ਘਾਹ ਦੇ ਬੂਟੇ ਤੋਂ ਲੈ ਕੇ ਸਾਰੇ ਵੱਡੇ ਤੋਂ ਵੱਡੇ ਦਰਖਤਾਂ ਤੱਕ ਸਾਰਾ ਹਰਿਆ ਭਰਿਆ ਹੋ ਗਿਆ, ਮੌਲਿਆ ਗਿਆ ਹੈ। ਵਨ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਆਪਾਰ। ਉਹਦੀ ਕਿਰਪਾ ਦੇ ਸਦਕਾ ਉਹ ਐਸਾ ਪ੍ਰਭੂ, ਉਹ ਸਮਰੱਥ ਹੈ। ਸਮਰੱਥ ਸਿਰਫ ਇੱਕ ਪਰਮਾਤਮਾ ਹੈ, ਬਾਕੀ ਹਰ ਇੱਕ ਚੀਜ਼ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਕਮੀ ਹੈ। ਕੋਈ ਵੀ ਪਰਫੈਕਟ ਨਹੀਂ ਪਰਮਾਤਮਾ ਤੋਂ ਬਿਨਾਂ। ਉਹ ਸਮਰੱਥ ਹੈ ਤੇ ਉਹ ਅਪਾਰ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦਾ ਪਾਰਾਵਾਰ ਨਹੀਂ ਕੀਤਾ ਜਾ ਸਕਦਾ, ਉਹਨੂੰ ਬੇਅੰਤ ਕਿਹਾ ਜਾ ਸਕਦਾ, ਅਪਾਰ ਕਿਹਾ ਜਾ ਸਕਦਾ ਹੈ। ਉਹਨੇ ਆਪਣੇ ਰੰਗ ਦੇ ਵਿੱਚ ਸਾਰੇ ਵਣ ਤ੍ਰਿਣ ਨੂੰ ਮੋਹ ਲਿਆ ਹੈ, ਹਰਿਆ ਭਰਿਆ ਕਰ ਦਿੱਤਾ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਆਪਾਰ, ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਹਰ ਇੱਕ ਚਾਹੁੰਦਾ ਕਿ ਮੈਂ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਕਰਾਂ, ਮੈਂ ਉਹਨੂੰ ਮਿਲਾਂ, ਲੇਕਿਨ ਮਿਲਦੇ ਉਹ ਹਨ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੋ ਜਾਏ। ਕਰਮ ਨੂੰ ਕਹਿੰਦੇ ਬਖਸ਼ਿਸ਼, ਜਿਨ੍ਹਾਂ ਦੇ ਉੱਤੇ ਪਰਮਾਤਮਾ ਮਿਹਰਬਾਨ ਹੋ ਜਾਏ, ਜਿਨ੍ਹਾਂ ਉੱਤੇ ਮਿਹਰੇ ਨਜ਼ਰ ਕਰ ਦੇਵੇ, ਉਹਨਾਂ ਦਾ ਮਿਲਾਪ ਹੋ ਜਾਂਦਾ ਹੈ। ਆਪਣੀ ਸੂਝ-ਬੂਝ ਨਾਲ ਨਹੀਂ, ਆਪਣੇ ਸਿਆਣੇਪਨ ਨਾਲ ਨਾ ਕੋਈ ਅਜ ਤੱਕ ਮਿਲਿਆ ਹੈ। ਜਿਹਨੂੰ ਉਹ ਮਿਲਾਣਾ ਚਾਹਵੇ ਉਹੀ ਮਿਲ ਸਕਦਾ ਹੈ। ਸਤਿਗੁਰ ਕਹਿੰਦੇ ਨੇ ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਬਖਸ਼ਿਸ਼ ਤੋਂ ਬਿਨਾਂ ਮਿਲਿਆ ਵੀ ਨਹੀਂ ਜਾਂਦਾ। ਜਿਨੀ ਸਖੀਏ ਪ੍ਰਭ ਪਾਇਆ, ਤੇ ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਉਹਨੇ ਜੋੜ ਲਿਆ ਹੈ, ਜਿਹੜੀਆਂ ਸਖੀਆਂ ਸੁਹਾਗਣਾਂ ਬਣ ਗਈਆਂ ਹਨ, ਸਤਿਗੁਰ ਕਹਿੰਦੇ ਨੇ ਉਹਨਾਂ ਤੋਂ ਮੈਂ ਬਲਿਹਾਰ ਜਾਵਾਂ, ਸਦਕੇ ਜਾਵਾਂ, ਵਾਰਨੇ ਜਾਵਾਂ। ਜਿਨੀ ਸਖੀਏ ਪ੍ਰਭ ਪਾਇਆ, ਹੋਂ ਤਿਨ ਕੇ ਸਦ ਬਲਿਹਾਰ। ਹੋਂ ਕਹਿੰਦੇ ਮੈਨੂੰ, ਸਦ ਬਲਿਹਾਰ, ਸਦਾ ਹਰ ਰੋਜ਼ ਉਹਨਾਂ ਤੋਂ ਵਾਰਨੇ ਜਾਵਾਂ, ਸਦਕੇ ਜਾਵਾਂ, ਜਿਹੜੇ ਜੀਵ ਰੂਪੀ ਇਸਤਰੀਆਂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਈਆਂ ਹਨ, ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਮੇਲਿਆ ਹੈ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ, ਨਾਨਕ ਹਰ ਜੀ ਮਇਆ ਕਰ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ, ਮਇਆ ਕਰ, ਮਇਆ। ਮੰਮਾ ਮੁਕਤਾ ਹੈ, ਮੰਮੇ ਦੇ ਪਿੱਛੇ ਕੰਨਾ ਲੱਗ ਜੇ ਤੇ ਮਾਇਆ ਬਣ ਜਾਂਦਾ ਹੈ, ਕੰਨਾ ਹਟਾ ਦਿੱਤਾ ਜਾਏ ਮਇਆ, ਮਇਆ ਕਹਿੰਦੇ ਕਿਰਪਾ ਨੂੰ। ਹੇ ਮੇਰੇ ਪ੍ਰਭੂ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ। ਨਾਨਕ ਹਰ ਜੀ, ਹਰ ਕਹਿੰਦੇ ਪ੍ਰਮਾਤਮਾ ਨੂੰ, ਹਰ ਜੀ, ਹੇ ਪ੍ਰਮਾਤਮਾ, ਹੇ ਮੇਰੇ ਪ੍ਰਭੂ, ਮੇਰੇ ਤੇ ਮਇਆ ਕਰ, ਕਿਰਪਾ ਕਰ ਤੇ ਮੈਨੂੰ ਆਪਣਾ ਸ਼ਬਦ ਦੇ, ਮੈਂ ਸ਼ਬਦ ਦੀ ਆਰਾਧਨਾ ਕਰਕੇ ਤੇ ਤੇਰੇ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਸਕਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ, ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਦਾ ਮਹੀਨਾ ਉਹਨਾਂ ਸੁਹਾਗਣਾਂ ਵਾਸਤੇ ਖੁਸ਼ੀਆਂ ਭਰਿਆ ਬਤੀਤ ਹੋਏਗਾ ਜਿਨ੍ਹਾਂ ਦੇ ਉਰਹਾਰ, ਉਰ ਕਹਿੰਦੇ ਹਿਰਦਾ, ਹਿਰਦੇ ਦੇ ਅੰਦਰ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਹਾਰ ਪੈ ਗਿਆ, ਜਿਨ੍ਹਾਂ ਦੇ ਗਲੇ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਮਾਲਾ ਚੱਲਦੀ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਹਾਰ ਪੈ ਗਿਆ ਨਾਮ ਦਾ, ਉਹਨਾਂ ਨੂੰ ਸੁਹਾਗਣਾ ਕਿਹਾ ਸਤਿਗੁਰਾਂ ਨੇ। ਉਹ ਇਸ ਸਾਉਣ ਦੇ ਮਹੀਨੇ ਦੇ ਵਿੱਚ ਸੁਹਾਗਣਾ ਤੇ ਦੀ ਤਰ੍ਹਾਂ ਇਹ ਮਹੀਨਾ ਬਤੀਤ ਕਰਨਗੀਆਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਾਮ ਦਾ ਹਾਰ ਪੈ ਗਿਆ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।